ਆਸ਼ਾ ਜੀ ਤੁਸੀਂ ਸਭ ਤੁਸੀਂ ਆਇਓ ਚੀਰ ਚਰਨਜੀਤ ਸਿੰਘ ਦੇ ਘਰ ਪਰਿਵਾਰ ਨੂੰ ਮਿਲ ਕੇ ਕਿਦਾਂ ਦਾ ਮਤਲਬ ਉਹਨਾਂ ਦੇ ਤੁਹਾਨੂੰ ਲੰਮਾ ਸਮਾਂ ਤੁਸੀਂ ਉਹਨਾਂ ਨਾਲ ਗੱਲਬਾਤ ਕੀਤੀ ਕੀ ਤੁਹਾਨੂੰ ਲੱਗਾ ਕਿ ਉਲਸਾ ਬੀਨਸਪੈਕਟਰ ਚਰਨਜੀਤ ਸਿੰਘ ਜਿਹੜੇ ਕਿ ਪਿਛਲੇ ਦਿਨੀ ਆਮ ਆਦੀ ਪਾਰਟੀ ਦੇ ਸਰਪੰਚ ਦੇ ਘਰ ਮੁੱਠਪੇੜ ਦੇ ਵਿੱਚ ਜਿਹੜੇ ਕਿ ਗੋਲੀ ਵੱਜ ਕੇ ਮਾਰ ਦਿੱਤੇ ਗਏ ਹੈ ਸ਼ਹੀਦ ਕਰ ਦਿੱਤੇ ਗਏ ਹੈ ਆਪਣੀ ਡਿਊਟੀ ਕਰ ਰਹੇ ਸੀ ਉਹਨਾਂ ਦੇ ਘਰ ਵਿੱਚ ਆਇਆ ਆ ਕੇ ਇੱਥੇ ਬਹੁਤ ਦੁੱਖ ਹੋਇਆ ਇੱਕ ਬਹੁਤ ਹੀ ਨੇਕ ਬੰਦਾ ਇਮਾਨਦਾਰ ਸੀ ਤੁਸੀਂ ਉਹਦਾ ਘਰ ਦੇਖ ਸਕਦੇ ਹੋ ساری ਉਮਰ ਪੁਲਿਸ ਨੌਕਰੀ ਕਰੀਏ ਲੇਕਿਨ ਅਜੇ ਤੱਕ ਸਫੈਦੀ ਕਰਨ ਨੂੰ ਨਹੀਂ ਹੋਈ ਵੀ ਪਰਿਵਾਰ ਵੀ ਮੈਂ ਦੇਖਿਆ ਸਿਰਫ 3 ਕਿਲੇ ਪਹਿਲੀ ਹੈ ਤੇ ਇਹਨਾਂ ਨੇ ਇਹ ਆਮ ਆਦੀ ਪਾਰਟੀ ਵਾਲਿਆਂ ਦੇ ਵਿੱਚ ਪਹਿਲੇ ਦਿਨ ਤੋਂ ਜਿੱਦਣ ਦੀ ਇਹ ਸਰਕਾਰ ਆਈ ਹੈ ਗੁੰਡਾ ਅੰਸਰ ਹੈ। আর ਇਹਨਾਂ ਦੀ ਸ਼ੈ ਰਹਿੰਦੀ ਹੈ ਅਜਿਹੇ ਬੰਦੇਾਂ ਨੂੰ। ਸਰਪੰਚ ਦੇ ਘਰ 15 ਬੰਦੇ ਬੜੇ ਹੋਏ ਸੀ। ਉਹਨਾਂ ਨੇ ਬਾਹਰ ਨਿਕਲ ਕੇ ਸਾਬ ਇਨਸਪੈਕਟਰ ਦੇ ਗੋਲੀ ਮਾਰ ਕੇ ਮਾਰ ਦਿੱਤੀ। ਇਸ ਤੋਂ ਜ਼ਿਆਦਾ ਪੰਜਾਬ ਦੇ ਵਿੱਚ دہشت گردੀ ਤੇ ਬੁਰਸ਼ਾਵਾ ਗਰਦੀ ਕੀ ਹੋ ਸਕਦੀ ਹੈ? ਜਿੱਦਾਂ ਚੰਨੀ ਸਾਹਿਬ ਅੱਜ ਮੈਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਆਇਆ। ਦੋ ਕੁੜੀਆਂ, ਇੱਕ ਮੁੰਡਾ ਉਹਨਾਂ ਦੇ। ਮਾਪੇ ਬਜ਼ੁਰਗ ਜੀ ਜਿਉਂਦੇ ਬੈਠੇ ਆ ਘਰ ਵਾਲੀ ਵਿਧਵਾ ਹੋ ਗਈ ਹੈ ਬਹੁਤ ਦੁਖਦਾਈ ਗੱਲ ਹੋਈ ਹੈ ਪਹਿਲਾ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਵੀ ਇਸੇ ਏਰੀਏ 'ਚ ਇਸੇ ਤਰ੍ਹਾਂ ਥਾਣੇਦਾਰ ਦੇ ਮਾਰਿਆ ਸੀ ਉਹਨਾਂ ਦਾ ਅੰਤ ਆਇਆ ਸੀ ਅੱਜ ਮੈਂ ਇਹ ਇਹਨਾਂ ਦਾ ਆਮ ਆਦੀ ਪਾਰਟੀ ਦਾ ਅੰਤ ਆਉਂਦਾ ਦੇਖ ਰਿਹਾ ਕਿਉਂਕਿ ਇਸ ਤੋਂ ਜ਼ਿਆਦਾ ਬੁਰਸ਼ਾ ਕਰਦੀ ਨਹੀਂ ਹੋ ਸਕਦੀ ਕਿ ਪੁਲਿਸ ਦੇ ਸਬ ਇੰਸਪੈਕਟਰ ਨੂੰ ਜਦਕਿ ਉਹਦੇ ਨਾਲ ਡੀਐਸਪੀ ਵੀ ਹੈ ਉਹਦੇ ਨਾਲ ਹੋਰ ਪੁਲਿਸ ਵਾਲੇ ਆਏ ਆਏ ਤੇ ਉਹਨੂੰ ਕਾਬੂ ਕਰਕੇ ਤੇ ਗੋਲੀ ਮਾਰਤੀ। ਜੇ ਸਾਹਿਬ ਜਿਤਨਾ ਸੀ ਆਪਣਾ ਲੋਧੀਦਰ ਦੇ ਨੇਤਾ ਬਾਈਵਾ ਸਾਹਿਬ ਨੇ ਕੁਝ ਗਰਨੇਡ ਹਮਲਿਆਂ ਦੀ ਗੱਲ ਕੀਤੀ ਸੀ ਸਾਡੇ ਗਰਨੇਡ ਨੂੰ ਮੈਂ ਉਹੀ ਗੱਲ ਕਰ ਲੱਗਾ ਜੀ ਅਮਨ ਰਾਜਨੀਤੀ ਦੀ ਗੱਲ ਨਾ ਕਰ ਮੈਂ ਇੱਥੇ ਦੁਖੀ ਬਹੁਤ ਐ ਅੰਦਰ ਆ ਕੇ ਮੈਂ ਜਦੋਂ ਕੁੜੀਆਂ ਨੂੰ ਮਿਲਿਆ ਤੇ ਮੇਰਾ ਆਪਣਾ ਰੋਣਾ ਨਿਕਲਿਆ ਹੈ ਇਹਨਾਂ ਬੁਰਛੇ ਕਰਦੀ ਹੈ ਅਰ ਦੀ ਸਰਕਾਰ ਆ ਗਈ ਇਹ ਤੇ ਇਹਨਾਂ ਨੇ ਜੀਣਾ ਦਰੁੱਪਰ ਕਰਤਾ ਪੁਲਿਸ ਤੋਂ ਜਿਆ ਸੇਫ ਨਹੀਂ ਹੈ ਪੰਜਾਬ ਦੇ ਵਿੱਚ ਤਾਂ ਆਮ ਆਦਮੀ ਦਾ ਕੀ ਹੋਏਗਾ ਇੱਕ ਗਰੀਬ ਆਦਮੀ ਜਿਹੜਾ ਕਿਸਾਨ ਹੈ ਉਹਦਾ ਖੇਤ ਵਿੱਚ ਕੀ ਹੋਏਗਾ ਜੇ ਪੁਲਿਸ ਨੂੰ ਆਏਵੇਂ ਨੂੰ ਘਰ ਮਾਰਤਾ ਔਰ ਉਹਨੂੰ ਸ਼ਹਿ ਦੇ ਰਹੀ ਹੈ ਪੁਲਿਸ ਸਰਕਾਰ ਅੱਜ ਤੱਕ ਪਰਿਵਾਰ ਨੂੰ ਐਫ ਆਈ ਆਰ ਨਹੀਂ ਮਿਲੀ ਅੱਜ ਤੱਕ ਕੋਈ ਸੁਣਵਾਈ ਨਹੀਂ ਇਹਨਾਂ ਦੀ ਗਰੀਬ ਪਰਿਵਾਰਿਕ ਕਿਸਾਨ ਪਰਿਵਾਰ ਹੈ ਤਿੰਨ ਇਕੱਲੇ ਜਬੀਨਾ ਕੀ ਕਰ ਲੈਣਗੇ ਐਸੀ ਪਰਿਵਾਰ ਦੇ ਨਾਲ ਖੜਾਂਗੇ ਔਰ ਜੀ ਨੇ ਇਹ ਇੱਕ ਪੁਲਿਸ ਕਰਮਚਾਰੀ ਦੇ ਗੋਲੀ ਮਾਰ ਕੇ ਪੁਲਿਸ ਅਫਸਰ ਦੇ ਹੱਤਿਆ ਕਰੀ ਹੈ ਇਹ ਸੱਤਿਆ ਰਾਹੀ ਉਹਨੂੰ ਸਜ਼ਾ ਦਵਾਉਣ ਤੱਕ ਅਸੀਂ ਸਿਰੇ ਤੱਕ ਜਾਵਾਂਗੇ ਔਰ ਨਾਲ ਪਰਿਵਾਰ ਦੇ ਖੜਾਂਗੇ ਇਹ ਆਮਣ ਕਾਨੂੰਨ ਦੀ ਸਾਡੇ ਇਲਾਕੇ ਦੇ ਵੀ ਬੜੇ ਮਾਰਦੇ ਚੱਲਦੇ ਆ ਸਰ